ਕਹਿੰਦੇ ਹਨ ਕਿ ਜ਼ਮਾਨੇ ਨੂੰ ਨਾ ਬਦਲੋ, ਬਦਲਣਾ ਹੈ ਤਾਂ ਖੁਦ ਨੂੰ ਬਦਲੋ, ਜ਼ਮਾਨਾ ਆਪਣੇ ਆਪ ਬਦਲ ਜਾਵੇਗਾ। ਇੱਕ ਵਾਰ ਦੀ ਗੱਲ ਹੈ, ਇੱਕ ਬਹੁਤ ਹੀ ਖੂਬਸੂਰਤ ਔਰਤ, ਉਹ ਆਪਣੀ ਫਲਾਈਟ ਦੇ ਲਈ ਲੇਟ ਹੋ ਰਹੀ ਸੀ। ਭੱਜਦੀ ਦੌੜਦੀ ਪਹੁੰਚਦੀ ਹੈ, ਪਲੇਨ ਵਿੱਚ ਐਂਟਰ ਕਰਦੀ ਹੈ। ਆਖਰੀ ਪੈਸੇਂਜਰ ਹੁੰਦੀ ਹੈ। ਅੰਦਰ ਜਦੋਂ ਪਹੁੰਚਦੀ ਹੈ, ਆਪਣੀ ਸੀਟ ਦੇ ਕੋਲ ਜਾਂਦੀ ਹੈ ਤਾਂ ਉਦਾਸ ਹੋ ਜਾਂਦੀ ਹੈ, ਨਾਰਾਜ਼ ਹੋਣ ਲੱਗਦੀ ਹੈ। ਕਿਉਂ? ਕਿਉਂਕਿ ਉਸ ਦੀ ਨਾਲ ਵਾਲੀ ਸੀਟ 'ਤੇ ਇੱਕ ਅਪਾਹਜ ਵਿਅਕਤੀ ਬੈਠੇ ਹੋਏ ਹੁੰਦੇ ਹਨ, ਜਿਸ ਦੇ ਦੋਨੋਂ ਹੱਥ ਨਹੀਂ ਸਨ। ਉਹ ਏਅਰ ਹੋਸਟੈਸ ਨੂੰ ਬੁਲਾਉਂਦੀ ਹੈ ਅਤੇ ਕਹਿੰਦੀ ਹੈ ਕਿ ਇਹ ਕੀ ਹੈ, ਅਜਿਹੇ ਪੈਸੇਂਜਰ ਨਾਲ ਮੈਂ ਟਰੈਵਲ ਨਹੀਂ ਕਰ ਸਕਦੀ। ਏਅਰ ਹੋਸਟੈਸ ਨੂੰ ਸਮਝ ਵਿੱਚ ਨਹੀਂ ਆਉਂਦਾ ਕਿ ਇਹ ਕੀ ਕਹਿ ਰਹੀ ਹੈ। ਏਅਰ ਹੋਸਟੈਸ ਕਹਿੰਦੀ ਹੈ ਕਿ ਤੁਸੀਂ ਪੈ ਪੇਸ਼ੈਂਸ ਰੱਖੋ ਮੈਮ, ਬੈਠ ਜਾਓ ਪਲੀਜ਼। ਪਰ ਇਹ ਜੋ ਖੂਬਸੂਰਤ ਔਰਤ ਸੀ, ਇਹ ਕਹਿੰਦੀ ਹੈ ਨਹੀਂ। ਏਅਰ ਹੋਸਟੈਸ ਨੂੰ ਸਮਝ ਨਹੀਂ ਆਉਂਦਾ ਕਿ ਇੰਨੀ ਵਧੀਆ ਦਿਖਣ ਵਾਲੀ ਮਹਿਲਾ ਜੋ ਹੈ ਉਹ ਇਸ ਤਰੀਕੇ ਨਾਲ ਗੱਲ ਕਰ ਰਹੀ ਹੈ। ਉਹ ਕਹਿੰਦੀ ਹੈ ਕਿ ਠੀਕ ਹੈ ਮੈਮ, ਤੁਸੀਂ ਕਿਹਾ ਹੈ, ਸਾਡੇ ਲਈ ਤਾਂ ਹਰ ਪੈਸੇਂਜਰ ਇੰਪੋਰਟੈਂਟ ਹੁੰਦਾ ਹੈ। ਮੈਂ ਅੰਦਰ ਜਾਂਦੀ ਹਾਂ, ਕੈਪਟਨ ਨਾਲ ਗੱਲ ਕਰਦੀ ਹਾਂ, ਕੁਝ ਸਲਿਊਸ਼ਨ ਕੱਢਦੇ ਹਾਂ। ਉਹ ਅੰਦਰ ਜਾਂਦੀ ਹੈ, ਕੈਪਟਨ ਨਾਲ ਗੱਲ ਕਰਦੀ ਹੈ ਅਤੇ ਬਾਹਰ ਆਉਂਦੀ ਹੈ ਅਤੇ ਆ ਕੇ ਉਸ ਮਹਿਲਾ ਨੂੰ ਕਹਿੰਦੀ ਹੈ ਕਿ ਸਾਡੇ ਕੈਪਟਨ ਨੇ ਅੱਜ ਇੱਕ ਐਕਸਟਰਾ ਆਰਡੀਨਰੀ ਡਿਸੀਜ਼ਨ ਲਿਆ ਹੈ। ਅਸੀਂ ਪਹਿਲੀ ਵਾਰ ਆਪਣੇ ਪਲੇਨ ਵਿੱਚ, ਆਪਣੀ ਫਲਾਈਟ ਵਿੱਚ ਇੱਕ ਅਜਿਹੇ ਪੈਸੇਂਜਰ ਨੂੰ ਜੋ ਇੱਕ ਇਕਨੋਮਿਕ ਕਲਾਸ ਦਾ ਵਿੱਚ ਬੈਠਿਆ ਹੋਇਆ ਹੈ, ਉਸ ਨੂੰ ਬਿਜ਼ਨਸ ਕਲਾਸ ਵਿੱਚ ਸ਼ਿਫਟ ਕਰਨ ਜਾ ਰਹੇ ਹਾਂ। ਇਹ ਸੁਣਨ ਤੋਂ ਬਾਅਦ ਇਹ ਜੋ ਖੂਬਸੂਰਤ ਔਰਤ ਸੀ, ਇਹ ਆਖਰੀ ਪੈਸੇਂਜਰ, ਇਹ ਬਹੁਤ ਖੁਸ਼ ਹੁੰਦੀ ਹੈ, ਰਿਲੈਕਸ ਫੀਲ ਕਰਦੀ ਹੈ ਕਿ ਚਲੋ ਫਾਈਨਲੀ ਮੇਰੀ ਸੁਣੀ ਗਈ। ਪਰ ਏਅਰ ਹੋਸਟੈਸ ਜੋ ਸੀ ਉਹ ਉੱਥੇ ਰੁਕਦੀ ਨਹੀਂ ਹੈ। ਉਹ ਅੱਗੇ ਚਲੇ ਜਾਂਦੀ ਹੈ ਅਤੇ ਉਸ ਅਪਾਹਜ ਵਿਅਕਤੀ ਦੇ ਕੋਲ ਪਹੁੰਚਦੀ ਹੈ ਜਿਸ ਦੇ ਦੋਨੇ ਹੱਥ ਨਹੀਂ ਸਨ ਅਤੇ ਉਸ ਨੂੰ ਕਹਿੰਦੀ ਹੈ ਕਿ ਸਰ, ਮੇਰੇ ਨਾਲ ਆਓ, ਅਸੀਂ ਤੁਹਾਨੂੰ ਫਸਟ ਕਲਾਸ ਵਿੱਚ ਸ਼ਿਫਟ ਕਰ ਰਹੇ ਹਾਂ, ਬਿਜ਼ਨਸ ਕਲਾਸ ਵਿੱਚ ਸ਼ਿਫਟ ਕਰ ਰਹੇ ਹਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਅਜਿਹੇ ਪੈਸੇਂਜਰ ਦੇ ਨਾਲ ਟਰੈਵਲ ਕਰੋ ਜਿਸ ਨੂੰ ਇਨਸਾਨੀਅਤ ਦੀ ਪਰਵਾਹ ਨਹੀਂ, ਇਨਸਾਨਾਂ ਦੀ ਪਰਵਾਹ ਨਹੀਂ ਹੈ। ਇਹ ਸੁਣਨ ਤੋਂ ਬਾਅਦ ਫਲਾਈਟ ਵਿੱਚ ਜਿੰਨੇ ਲੋਕ ਸਨ, ਸਭ ਤਾੜੀਆਂ ਵਜਾਉਣ ਲੱਗੇ ਅਤੇ ਉਹ ਵਿਅਕਤੀ ਆਪਣੀ ਸੀਟ ਤੋਂ ਖੜ੍ਹਾ ਹੁੰਦਾ ਹੈ ਅਤੇ ਕਹਿੰਦਾ ਹੈ ਕਿ ਇਹ ਦੋਨੋਂ ਹੱਥ ਮੈਂ ਕਾਰਗਿਲ ਦੇ ਯੁੱਧ ਵਿੱਚ ਖੋਏ ਸਨ ਅਤੇ ਜਦੋਂ ਇਸ ਮੈਡਮ ਦੀ ਗੱਲ ਸੁਣ ਰਿਹਾ ਸੀ ਤਾਂ ਮੈਨੂੰ ਲੱਗਿਆ ਕਿ ਕਿਹੋ ਜਿਹੇ ਲੋਕਾਂ ਲਈ ਅਸੀਂ ਉੱਥੇ ਜਾਨ ਗਵਾਉਣ ਲਈ ਤਿਆਰ ਹਾਂ, ਪਰ ਜਦੋਂ ਕੈਪਟਨ ਦਾ ਫੈਸਲਾ ਸੁਣਿਆ ਅਤੇ ਤੁਹਾਡੀਆਂ ਤਾੜੀਆਂ ਸੁਣੀਆਂ ਤਾਂ ਮੈਨੂੰ ਲੱਗਿਆ ਕਿ ਨਹੀਂ, ਅਸੀਂ ਦੇਸ਼ ਵਾਸੀਆਂ ਦੇ ਲਈ ਹੀ ਲੜਾਈ ਲੜ ਰਹੇ ਹਾਂ। ਇਹ ਛੋਟੀ ਜਿਹੀ ਕਹਾਣੀ ਸਾਨੂੰ ਬਹੁਤ ਸਾਰੀਆਂ ਗੱਲਾਂ ਦੱਸਦੀ ਹੈ। ਪਹਿਲੀ ਗੱਲ ਕਿ ਜ਼ਿੰਦਗੀ ਵਿੱਚ ਸੀਰਤ ਖੂਬਸੂਰਤ ਹੋਣੀ ਚਾਹੀਦੀ ਹੈ, ਸੂਰਤ ਵਿੱਚ ਕੁਝ ਨਹੀਂ ਰੱਖਿਆ। ਦੂਜੀ ਗੱਲ, ਜੋ ਵਿਅਕਤੀ ਜ਼ਿੰਦਗੀ ਵਿੱਚ ਇਹ ਸੋਚਦਾ ਰਹਿੰਦਾ ਹੈ ਕਿ ਮੈਂ ਇਹੋ ਜਿਹਾ ਦਿਖਦਾ ਹਾਂ, ਉਹੋ ਜਿਹਾ ਦਿਖਦਾ ਹਾਂ, ਰੰਗ ਦੇ ਬਾਰੇ ਵਿੱਚ ਸੋਚਦਾ ਹੈ, ਹਾਈਟ ਦੇ ਬਾਰੇ ਵਿੱਚ ਸੋਚਦਾ ਹੈ, ਪਰਸਨੈਲਿਟੀ ਦੇ ਬਾਰੇ ਵਿੱਚ ਸੋਚਦਾ ਹੈ। ਜੇਕਰ ਤੁਹਾਡੀ ਸੀਰਤ ਚੰਗੀ ਹੋਵੇਗੀ ਤਾਂ ਜ਼ਿੰਦਗੀ ਵਿੱਚ, ਦੁਨੀਆ ਵਿੱਚ ਤੁਸੀਂ ਕੁਝ ਵੀ ਕਰ ਸਕਦੇ ਹੋ। ਧੰਨਵਾਦ।